ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਨੂੰ ਮਹਿਸੂਸ ਕਰਕੇ ਕੀ ਮਹਿਸੂਸ ਕਰਦੇ ਹੋ? ਖੁਸ਼ੀਆਂ ਕਿਹੜੀ ਇੱਕ ਦੋਗੇ?
ਖੁਸ਼ੀ ਤਾਂ ਬਹੁਤ ਬਹੁਤ ਖੁਸ਼ੀ ਹੈ, ਬਹੁਤ ਭਾਗਾਂ ਵਾਲਾ ਦਿਨ ਹੈ, ਬਹੁਤ ਭਾਗਾਂ ਵਾਲਾ ਦਿਨ ਹੈ ਸਾਡੇ ਵਾਸਤੇ।
ਬਹੁਤ ਹੈ ਨਾ, ਹੈਰਾਨੀ ਦੀ ਗੱਲ ਹੈ। ਪ੍ਰਧਾਨ ਜੀ, ਤੁਸੀਂ ਕੀ ਕ- ਕਹਿਣਾ ਚਾਹੋਗੇ? ਤੁਹਾਡੇ ਜੀਵਨ 'ਚ ਬਹੁਤ ਗੁਰਪੁਰਬ ਬੀਤੇ ਹੈ,
ਹੈ ਜੀ, ਬਹੁਤ ਬੜੀ ਖੁਸ਼ੀ ਆ ਜਿਹੜਾ ਆਪਣੇ ਕਰਮਾਂ ਦਾ ਦਸਵੇਂ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਵੀ ਆ ਗਿਆ ਤੇ ਗੁਰੂ ਤੇਗ ਬਹਾਦਰ ਜੀ ਦਾ ਵੀ ਆ ਗਿਆ। ਅੱਜ ਗੁਰੂ ਅਰਜਨ ਦੇਵ ਜੀ ਦਾ ਵੀ ਗੁਰਤਾ ਗੱਦੀ ਦੇਣਾ ਤੇ ਤਿੰਨ।
ਇਕੱਠੇ ਹੀ ਸਾਰੇ ਹੈਗੇ ਹੈ ਨਾ। ਇਹ ਰੌਣਕ ਮੇਲਾ ਇਸ ਤਰ੍ਹਾਂ ਹੀ ਸਜਦਾ ਰਹੇ।
ਹਾਂ ਜੀ, ਐਵੇਂ ਆਪਣੇ ਤਾਂ ਬੜੀ ਕਿਰਪਾ ਡਨਲਪ ਦੇ ਉੱਤੇ। ਜਿੰਨੇ ਵੀ ਆਪਣੇ ਮੇਰੇ ਜਾਣੀ ਪ੍ਰਧਾਨ ਹੁੰਦੇ ਆ ਵੀ ਤਿੰਨ nagar kirtan ਆਏ ਸੀਗੇ। ਉੱਨੀ ਸੌ ਨੜਿਨਵੇਂ ਚ ਆਇਆ ਸੀ, ਫਿਰ ਦੋ ਹਜ਼ਾਰ ਅੱਠ ਚ ਆਇਆ ਸੀਗਾ ਤੀਜਾ।
ਆਪਣਾ ਇੱਕ, ਇੱਕ ਵਾਰ ਨਾਂ ਦੱਸ ਦਿਓ।
ਬਚਿੱਤਰ ਸਿੰਘ
ਤੁਸੀਂ ਸਾਬਕਾ ਪ੍ਰਧਾਨ ਹੋ ਤੇ ਸਕਸੈਸਫੁਲ ਪ੍ਰਧਾਨ ਰਹੇ ਹੋ, ਕਾਮਯਾਬ ਪ੍ਰਧਾਨ ਰਹੇ ਹੋ।
ਦਾਖਾ। ਹੈ ਜੀ, ਚਲੋ।
ਜੀ ਮਾਤਾ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਅੱਜ ਦਾ ਦਿਨ ਕੀ ਮਹਿਸੂਸ ਕਰਦੇ ਹੋ?
ਕੋਈ ਸ਼ਬਦ ਹੀ ਨਹੀਂ ਹੈਗੇ ਕੀ ਮਹਿਸੂਸ ਕਰਦੇ ਹਾਂ।
ਇਹ ਕੀ ਹੋਇਆ, ਕਿਹੜਾ ਪ੍ਰੋਗਰਾਮ ਸੀ, ਕਿਹਦੇ ਵਿੱਚ ਆਏ ਹੋ ਤੁਸੀਂ?
ਹਾਂਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਪੁਰਬ ਸੀ ਤਿੰਨ ਸੌ ਪੰਜਾਹਵਾਂ ਸਾਲ।
ਸ਼ਹੀਦੀ ਪੁਰਬ ਸੀਗਾ ਤੇ ਉਹਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ ਤੇ ਤੁਹਾਡੇ ਕੋਲ ਸ਼ਬਦ ਨਹੀਂ ਹੈ।
ਹਾਂਜੀ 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 ਹਾਂਜੀ। ਸ਼ਬਦ ਬੋਲਣ ਨਹੀਂ ਲਈ ਹੈ, ਬਸ ਬਹੁਤ ਕੁਝ ਫੀਲ ਕਰ ਰਹੇ ਹਾਂ।
ਦੱਸ ਦਿਓ।
ਅੰਮ੍ਰਿਤ ਕੌਰ।
ਅੰਮ੍ਰਿਤ ਕੌਰ। ਭੈਣ ਜੀ, ਸਤਿ ਸ੍ਰੀ ਅਕਾਲ। ਤੁਸੀਂ ਵੀ ਕੁਝ ਬੋਲੋ, ਕੀ ਮਹਿਸੂਸ ਕਰਦੇ ਹੋ ਅੱਜ ਦੇ ਦਿਨ ਨੂੰ?
ਸਤਿ ਸ਼੍ਰੀ ਅਕਾਲ। ਖੁਸ਼ੀ, ਹੋਰ ਕੀ ਦੱਸ ਸਕਦੇ ਅਸੀਂ, ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ।
ਬਹੁਤ ਜ਼ਿਆਦਾ ਖੁਸ਼ੀ।
ਅਹ ਕਰਮਾਂ 'ਚ ਲਿਖਿਆ ਸੀ, ਆ ਗਏ ਇੱਥੇ। ਅਸੀਂ ਇੱਥੇ ਰਹਿੰਦੇ ਨਹੀਂਗੇ, ਅਸੀਂ ਰਹਿੰਦੇ ਹਾਂ ਨਿਊ ਅਲੀਪੁਰ ਬਿਹਾਲੇ।
ਕੀ ਨਾਮ ਹੈ ਤੁਹਾਡਾ, ਦੱਸੋ।
ਰਮਨਦੀਪ ਕੌਰ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਅੱਜ ਦੇ ਦਿਨ ਨੂੰ ਕਿਵੇਂ ਮਹਿਸੂਸ ਕਰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਨਾਂ ਨਾਂ ਦੱਸ ਕੇ ਬੋਲੋ।
ਹਾਂਜੀ, ਬਹੁਤ ਜ਼ਿਆਦਾ। ਮੇਰਾ ਨਾਮ ਅਵਤਾਰ ਸਿੰਘ ਬਰਾੜ ਜੀ। ਅੱਜ ਦੇ ਦਿਨ ਨੂੰ ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ। ਬਾਬਾ ਜੀ ਦੇ ਦਰਸ਼ਨ ਹੋਏ, ਬਾਬਾ ਜੀ ਦੇ ਸ਼ਸਤਰਾਂ ਦੇ ਦਰਸ਼ਨ ਹੋਏ, ਬਹੁਤ ਹੀ ਅੱਛਾ ਲੱਗਿਆ। ਸਾਰਾ ਕੁਝ ਦੇਖ ਕੇ ਮਨ ਗਦਗਦ ਹੋ ਗਿਆ। ਵਾਹਿਗੁਰੂ ਮਿਹਰ ਕਰਨ, ਸਭ ਨੂੰ ਦਰਸ਼ਨ ਦੇਣ, ਪੂਰੇ ਹਿੰਦੁਸਤਾਨ 'ਚ ਲੋਕਾਂ ਨੂੰ ਦਰਸ਼ਨ ਦੇਣ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਦੇ ਦਿਨ nagar kirtan 'ਚ ਸ਼ਾਮਲ ਹੋ ਕੇ ਖੁਦ ਨੂੰ ਕੀ ਮਹਿਸੂਸ ਕਰਦੇ ਹੋ?
ਬਹੁਤ ਅੱਛਾ ਲੱਗਿਆ, ਆਨੰਦ ਆ ਗਿਆ।
ਕਿੱਥੋਂ ਆਏ ਹੋ ਤੁਸੀਂ?
ਮੈਂ ਇੱਧਰ ਦੀ ਹਾਂ।
ਇੱਥੇ ਗੱਲ ਕਰਦੇ ਆਪਣਾ ਨਾਮ ਦੱਸੋ।
ਹਾਂਜੀ, ਸੁਰਿੰਦਰ ਕੌਰ ਨਾਗਪਾਲ।
ਭੈਣ ਜੀ, ਤਾਂ ਤੁਸੀਂ ਦੱਸੋ, ਆਪਣਾ ਨਾਮ ਦੱਸੋ,
ਸਤਿ ਸ਼੍ਰੀ ਅਕਾਲ। ਨਵਜੀਤ ਕੌਰ।
ਕੀ ਮਹਿਸੂਸ ਕਰਦੇ ਹੋ?
ਬਹੁਤ ਚੰਗਾ ਲੱਗਿਆ, ਬਹੁਤ ਕਿਸਮਤ ਵਾਲੇ ਅਸੀਂ, ਭਾਗਾਂ ਵਾਲੇ ਕਿ ਸਾਨੂੰ ਦਰਸ਼ਨ ਕਰ ਸਕੇ। ਬਹੁਤ
ਤੁਸੀਂ ਜੋ ਬੋਲੋਗੇ ਸੰਗਤਾਂ ਸੁਣਨਗੀਆਂ।
ਹਾਂਜੀ ਹਾਂਜੀ, ਬਹੁਤ ਕਿਸਮਤ ਵਾਲੇ ਅਸੀਂ ਜੇ ਦਰਸ਼ਨ ਕਰ ਸਕੇ ਬਾਬਾ ਜੀ ਦੇ।
ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਦਿਨ nagar kirtan 'ਚ ਖੁਦ ਨੂੰ ਸ਼ਾਮਲ ਕਰਕੇ ਕੀ ਮਹਿਸੂਸ ਕਰਦੇ ਹੋ?
ਬਹੁਤ ਚੰਗਾ ਲੱਗਾ ਜੀ, ਬਹੁਤ ਅੱਛਾ ਲੱਗਾ।
ਕੀ ਨਾਮ ਹੈ ਤੁਹਾਡਾ?
ਬਲਵੀਰ ਕੌਰ।
ਇੱਥੇ ਹੀ ਰਹਿੰਦੇ ਹੋ?
ਹਾਂਜੀ, ਇੱਥੇ ਰਹਿੰਦੇ।
ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ
ਤੁਸੀਂ ਕੀ ਕਹੋਗੇ?
ਅਸੀਂ ਕਹਿੰਦੇ ਹਾਂ ਜੀ ਬਹੁਤ ਆਨੰਦ ਆਇਆ, ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ।
ਬਹੁਤ ਖੁਸ਼ੀ ਹੋਈ, ਸੰਗਤਾਂ ਦਾ ਇਕੱਠ ਦੇਖ ਕੇ ਚਾਅ ਚੜ ਗਿਆ।
ਹਾਂਜੀ ਮਾਤਾ ਜੀ, ਤੁਸੀਂ ਵੀ ਕੁਝ ਬੋਲੋ ਨਾ।
ਹਾਂਜੀ, ਬਹੁਤ ਬਹੁਤ ਬਾਬਿਆਂ ਦੇ ਦਰਸ਼ਨ ਬਹੁਤ ਵਧੀਆ ਹੋਏ, ਬਹੁਤ ਖੁਸ਼ੀ ਹੋਈ, ਇੰਨਾ ਚਾਅ ਚੜਿਆ, ਬਹੁਤ ਆਨੰਦ ਆਇਆ, ਬਹੁਤ ਪ੍ਰੇਮ ਨਾਲ ਬਹੁਤ ਮਨ ਲੱਗਿਆ, ਬੜਾ ਖੁਸ਼ ਹੋਇਆ ਮਨ।
ਬਹੁਤ ਸੋਹਣੇ ਹੋ। ਆਪਣਾ ਨਾਮ ਦੱਸ ਦਿਓ।
ਮਹਿੰਦਰ ਕੌਰ।
ਮਹਿੰਦਰ ਕੌਰ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਇਧਰ ਨੂੰ ਕਰ ਲਓ, ਰੋਸ਼ਨੀ ਆਈ।
ਹਾਂਜੀ
ਹਾਂਜੀ, ਅੱਜ ਦੇ ਦਿਨ nagar kirtan ਸ਼ਤਾਬਦੀ ਗੁਰਪੁਰਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ, ਖੁਦ ਨੂੰ ਸ਼ਾਮਲ ਕਰਕੇ ਕੀ ਮਹਿਸੂਸ ਕਰਦੇ ਹੋ?
ਹਾਂ ਹਾਂਜੀ ਹਾਂਜੀ। ਦੇਖੋ, ਗੁਰੂ ਤੇਗ ਬਹਾਦਰ ਜੀ ਸਾਡੇ ਸਿੱਖਾਂ ਦੇ ਨੌਵੇਂ ਗੁਰੂ ਆ। ਸਾਡੇ ਗੁਰੂ ਤੇਗ ਬਹਾਦਰ ਜੀ ਨੇ ਸਾਡੇ ਵਾਸਤੇ ਬਹੁਤ ਸ਼ਹੀਦੀ ਪ੍ਰਾਪਤ ਕੀਤੀ, ਜੋ ਅਸੀਂ ਭੁਲਾ ਨਹੀਂ ਸਕਦੇ। nagar kirtan ਬਾਰੇ ਸਮਝਦੇ ਵੀ ਉਹ ਹੁਣ ਅਸੀਂ ਉਸ ਬਾਰੇ ਰੋਮ ਰੋਮ ਨਹੀਂ ਸਾਡਾ ਵਰਣਨ ਕਰ ਸਕਦਾ। ਸਾਨੂੰ ਇੰਨੀ ਖੁਸ਼ੀ ਸ਼ਾਂਤੀ ਮਿਲੀ ਬਹੁਤ ਜ਼ਿਆਦਾ, ਪਰ ਹੁਣ ਮਨ ਨੂੰ ਖੋਹ ਪੈ ਰਿਹਾ ਵੀ nagar kirtan ਚੱਲਿਆ। ਕੱਲ੍ਹ ਦੀਆਂ ਬਾਬਾ ਜੀ ਦੀਆਂ ਬਹੁਤ ਰੌਣਕਾਂ ਸੀ। ਗੁਰੂ ਤੇਗ ਬਹਾਦਰ ਨੇ ਸਾਡੇ।
ਅੱਛਾ, ਇੱਕ ਸਾਡਾ ਆਪਣਾ ਪਰਿਵਾਰ ਹੁੰਦਾ ਬੱਚਿਆਂ ਸੀ, ਇੱਕ ਇਹ ਪਰਿਵਾਰ,
ਹਾਂਜੀ ਹਾਂਜੀ, ਇਹ ਪਰਿਵਾਰ ਸਾਡਾ ਆਪਣਾ ਹੀ ਹੈ ਜੀ। ਸਾਡੇ ਆਪਣੇ ਪਰਿਵਾਰ ਨਾਲੋਂ ਵੀ ਕਿਤੇ ਜਾ ਕੇ ਵੱਧ ਕੇ ਆ। ਹਾਂ, ਸਾਡੇ ਗੁਰੂ ਤੇਗ ਬਹਾਦਰ ਜੀ ਬਹੁਤ ਸਤਿਕਾਰਯੋਗ ਆ। ਅਸੀਂ ਬਹੁਤ ਸਤਿਕਾਰ ਦਿੱਤਾ nagar kirtan ਨੂੰ, ਬਹੁਤ ਮਨ ਨੂੰ ਥਾਂ ਮਿਲੀ ਹੈ ਇੱਕ ਤੇ nagar kirtan ਦੀ। ਤੇ ਗੁਰੂ ਤੇਗ ਬਹਾਦਰ ਜੀ ਨਾ ਹੁੰਦੇ ਤਾਂ ਸਾਡੀ ਇਹ ਦਸਤਾਨ ਨਾ ਹੁੰਦੀ।
ਕਿਆ ਬਾਤ! ਇੱਕ ਜੈਕਾਰਾ ਲਗਾ ਦਿਓ ਜ਼ੋਰ ਦੀ।
ਹਾਂ, ਉਹ ਨਾ ਬੋਲੇ ਸੋ ਨਿਹਾਲ।
ਹਾਂਜੀ, ਬਸ ਮੈਨੂੰ ਇਹੀ ਲੱਗ ਰਿਹਾ ਵੀ ਮੈਨੂੰ ਗੁਰੂ ਸਾਹਿਬ ਆਪ ਮਿਲਣ ਆਏ ਆ, ਕਿਉਂਕਿ ਮੈਂ ਬਹੁਤ ਦਿਨਾਂ ਤੋਂ ਯਾਦ ਕਰਦੀ ਸੀ ਤੇ ਉਦੋਂ ਸੁਣਿਆ ਸੀ ਵੀ ਉਦੋਂ ਸੁਣ ਰਹੀ ਸੀ ਵੀ ਆਲਮਪੁਰ।
ਵਾਹ ਵਾਹ ਵਾਹ, ਇਹ ਤਾਂ ਤੁਹਾਡੀ ਕਮਾਈ ਹੋ ਗਈ। ਗੁਰੂ ਸਾਹਿਬ ਨੂੰ ਮਿਲਣ ਜਾਈਦਾ ਹੈ, ਗੁਰੂ ਸਾਹਿਬ ਆਪ ਮਿਲਣ ਆ ਗਏ, ਕਿਆ ਬਾਤ!
ਹਾਂਜੀ, ਮੈਨੂੰ ਲੱਗ ਮੇਰਾ ਬੇਟਾ ਬਹੁਤ ਬਿਮਾਰ ਸੀ, ਮੈਨੂੰ ਲੱਗਦਾ ਸੀ ਵੀ ਆਲਮਪੁਰ ਆਉਣਗੇ ਤੇ ਮੈਂ ਉੱਥੇ ਲੈ ਕੇ ਜਾਊਂ ਬੱਚੇ ਨੂੰ, ਪਰ ਗੁਰੂ ਸਾਹਿਬ ਆਪ ਆ ਕੇ ਮੈਨੂੰ ਦਰਸ਼ਨ ਦੇ।
ਚਲੋ, ਇੱਕ ਖੁਸ਼ੀ ਹੈ। ਠੀਕ ਹੈ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਕਹੋਗੇ ਖੁਦ ਨੂੰ ਸ਼ਾਮਲ ਕਰਕੇ nagar kirtan?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਭਾਗੇ ਭਾਗੇ ਹਾਂ, ਬਹੁਤ ਬਹੁਤ ਭਾਗਿਆਸ਼ਾਲੀ ਹਾਂ। ਅਸੀਂ ਮੁਰਸ਼ਿਦਾਬਾਦ ਦੀ ਧਰਤੀ ਤੋਂ ਆਏ ਹਾਂ। ਉੱਥੇ ਸਾਡੇ gurdwara ਹੈ ਨਹੀਂ, ਇੱਥੇ ਅਸੀਂ ਆਏ ਹਾਂ ਸਪੈਸ਼ਲ ਦਰਸ਼ਨ ਕਰਨ ਨੂੰ। ਅਸੀਂ ਬਹੁਤ ਆਪਣੇ ਆਪ ਨੂੰ ਧੰਨ ਸਮਝ ਰਹੇ ਹਾਂ। ਬਹੁਤ ਬਹੁਤ ਮਿਹਰਬਾਨੀ।
ਕੀ ਨਾਮ ਹੈ ਤੁਹਾਡਾ?
ਕਲਕੱਤੇ। ਸਾਡਾ ਨਾਮ ਰਵਿੰਦਰ ਕੌਰ ਸਲੂਜਾ ਹੈ।
ਤੁਹਾਡਾ ਕੀ ਨਾਮ?
ਜਸਵੀਰ ਸਿੰਘ ਸਲੂਜਾ।
ਬਹੁਤ ਬਹੁਤ
ਬਹੁਤ ਬਹੁਤ।
ਹਾਂ ਵਿੱਕੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ।
ਅੱਜ ਦੇ nagar kirtan ਚ ਸ਼ਾਮਲ ਕਰਕੇ ਠਾਠਾ ਮਾਰਦੀ ਆ ਖੁਸ਼ੀਆਂ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ? ਚਾਅ ਕਿਵੇਂ ਚੜ੍ਹਿਆ?
ਬਹੁਤ ਚਾਅ ਚੜ੍ਹਿਆ ਜੀ ਪਰਮਾਤਮਾ ਨੇ।
ਸੰਗਤਾਂ ਨੂੰ ਫਤਿਹ ਬੁਲਾਓ ਪਹਿਲਾਂ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਪੂਰਾ ਪਰਿਚੈ ਦਿਓ ਜੀ।
ਬਸ ਵਿਕਰਮ ਸਿੰਘ ਧਾਰੀਵਾਲ, ਐਡਵੋਕੇਟ, ਬੈਰਕਪੁਰ ਕੋਰਟ 'ਚ ਪ੍ਰੈਕਟਿਸ ਕਰਦੇ ਆ, ਇੱਥੇ ਡੱਲੋ ਦੇ ਨਿਵਾਸੀ ਆ।
ਇੰਨੀਆਂ ਇੰਨੀਆਂ ਰੌਣਕਾਂ ਜਿਹੜੀ ਕੱਲ ਰਾਤ ਗਲੀ ਭਰੀ ਰਹੀ ਸੰਗਤਾਂ ਦੀ ਖੁਸ਼ੀਆਂ ਦੇ ਨਾਲ, ਕੀ ਦਿਲ ਚ ਉਦੋਂ ਬੀਤ ਰਿਹਾ ਸੀ ਤੁਹਾਡੇ?
ਹਮ। ਜਿੱਥੇ ਪਰਮਾਤਮਾ ਆਪ ਹਾਜ਼ਰ ਹੋਵੇ, ਸੰਗਤਾਂ ਦਾ ਤਾਂ ਮੇਲਾ ਆਪੇ ਲੱਗ ਜੂਗਾ। ਅਸੀਂ ਭਾਗਾਂ ਵਾਲੇ ਆ ਜਿਹੜੇ ਗੁਰੂ ਮਹਾਰਾਜ ਆਪ ਚੱਲ ਕੇ ਸਾਡੇ ਸਾਨੂੰ ਦਰਸ਼ਨ ਦੇਣ ਆਏ ਆ।
ਅਸੀਂ ਸਾਡੇ ਭਾਗ ਖੁੱਲ੍ਹ ਗਏ, ਇਦੋਂ ਜ਼ਿਆਦਾ ਖੁਸ਼ੀ ਹੋਰ ਕੀ ਹੋ ਸਕਦੀ ਹੈ?
ਇਦੋਂ ਜ਼ਿਆਦਾ ਹੋਰ ਖੁਸ਼ੀ ਹੋ। ਇੱਕ ਜੈਕਾਰਾ ਲਗਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਅੱਜ ਦੇ ਦਿਨ nagar kirtan ਚ ਖੁਦ ਨੂੰ ਸ਼ਾਮਲ ਕਰਕੇ ਕਿਹੜੀ ਖੁਸ਼ੀ ਮਹਿਸੂਸ ਕਰਦੇ ਹੋ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਹੀ ਖੁਸ਼ੀ ਕਰਦੇ ਹਾਂ ਜੀ।
ਬਹੁਤ ਖੁਸ਼ੀ ਹੈ।
ਹਾਂਜੀ।
ਪਹਿਲਾਂ ਇੰਨੀ ਖੁਸ਼ੀ ਹੋਈ ਸੀ ਕਿ ਉਸ ਤੋਂ ਵੱਧ ਖੁਸ਼ੀ ਹੋਈ ਹੈ? ਪਹਿਲਾਂ ਵੀ ਗੁਰਪੁਰਬ ਬਹੁਤ ਹਾਜ਼ਰ ਹੋਏ ਹੋ।
ਹਾਂਜੀ।
ਅੱਜ ਦੇ ਦਿਨ ਕਿਵੇਂ ਲੱਗ- ਲੱਗਿਆ?
ਅੱਜ ਤਾਂ ਬਹੁਤ ਹੀ ਆਨੰਦ ਆਇਆ ਜੀ।
ਕੀ ਨਾਮ ਹੈ ਤੁਹਾਡਾ ਜੀ?
ਹਰਜਿੰਦਰ ਸਿੰਘ।
ਇੱਥੇ ਹੀ ਰਹਿੰਦੇ ਹੋ, ਡਨਲਪ 'ਚ ਹੀ ਰਹਿੰਦੇ ਹੋ?
ਹਾਂ, ਅਸੀਂ ਰਹਿੰਦੇ ਹਾਂ ਜੀ ਉਧਰ ਆਪਣੇ ਨਾਮ ਪਾੜਾ ਮੇ।
ਅੱਛਾ, ਨੌਪਾੜਾ ਤੋਂ ਆਏ ਹੋ।
ਹਾਂਜੀ।
ਕੀ ਬਾਤ, ਬਹੁਤ ਸੁੰਦਰ।
ਹਾਂਜੀ। ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
nagar kirtan ਦੀਆਂ ਖੁਸ਼ੀਆਂ ਨੂੰ ਕਿਵੇਂ ਬਿਆਨ ਕਰੋਗੇ?
ਪਰਮਾਤਮਾ ਦੀ ਐਡੀ ਬਖਸ਼ਿਸ਼ ਹੋਈ ਆ ਨਾ, ਪਹਿਲੀ ਵਾਰੀ ਦੇਖਣਾ ਮਿਲਿਆ ਸਰ।
ਪਹਿਲੀ ਵਾਰ?
ਪਹਿਲੀ ਵਾਰ।
ਅਰੇ ਵਾਹ, ਬਹੁਤ ਵੱਡੀ ਬਹੁਤ ਸੋਹਣੀ ਗੱਲ ਕਹੀ।
ਸਤਿ ਸ਼੍ਰੀ ਅਕਾਲ ਬੇਟਾ। ਥੋੜਾ ਜਿਹਾ ਸਰੀਰ ਠੀਕ ਨਾ ਹੋਣ ਕਾਰਨ ਲੇਟ ਪਹੁੰਚੇ ਆ, ਲੇਕਿਨ ਫਿਰ ਵੀ ਦਰਸ਼ਨ ਕਰ ਲਏ ਸੀ।
ਮਤਲਬ ਹਿੰਮਤ ਰੱਖੀ ਮਨ 'ਚ, ਹੈ ਨਾ? ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਫਤਿਹ।
ਸੇਵਾ ਵਿੱਚ ਤੁਸੀਂ ਲੱਗੇ ਹੋਏ ਹੋ।
ਹਾਂਜੀ ਹਾਂਜੀ।
ਸੇਵਾ ਵਿੱਚੋਂ ਸੇਵਾ ਦਾ ਹੀ ਸਵਾਲ ਹੈ।
ਹਾਂਜੀ ਹਾਂਜੀ।
ਜਿਹੜੀ nagar kirtan 'ਚ ਚੱਲ ਕੇ ਇੱਥੇ ਸੇਵਾ ਆਈ ਹੈ, ਉਹਦੇ ਉਹਨੂੰ ਦੇਖ ਕੇ ਖੁਦ ਨੂੰ ਸ਼ਾਮਲ ਕਰਕੇ ਕਿੰਨੀਆਂ ਖੁਸ਼ੀਆਂ ਮਹਿਸੂਸ?
ਬਹੁਤ ਖੁਸ਼ੀਆਂ ਹੋਈਆਂ ਬਾਬਾ ਜੀ।
ਬਹੁਤ ਖੁਸ਼ੀਆਂ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਜੋਗਿੰਦਰ ਸਿੰਘ ਹੈ।
ਹਾਂਜੀ ਵੀਰ ਜੀ, ਇੱਧਰ ਆਓ, ਫਤਿਹ ਬੁਲਾਓ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਿਵੇਂ ਲੱਗ ਰਿਹਾ ਸੇਵਾ ਵਿੱਚ?
ਬਹੁਤ ਵਧੀਆ ਲੱਗਿਆ ਜੀ, ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ।
ਬਹੁਤ ਖੁਸ਼ੀਆਂ ਹੋਈਆਂ। ਬਹੁਤ ਬਹੁਤ ਚੰਗਾ ਯਾਰ।
ਹਾਂਜੀ, ਬਹੁਤ ਚੰਗਾ।
ਹਾਂ, ਬੋਲੋ ਬੇਟਾ, ਕੀ ਨਾਮ ਹੈ ਤੇਰਾ?
ਮੇਰਾ ਨਾਮ ਅਰਮਾਨ ਸਿੰਘ ਬਰਾੜ ਆ।
ਕਿਹੜੀ ਕਲਾਸ 'ਚ ਪੜ੍ਹਦਾ ਹੈ?
ਮੈਂ ਫਾਈਵ।
ਕਲਾਸ ਫਾਈਵ 'ਚ। ਕਿਹੜਾ ਸਬਜੈਕਟ ਤੇਰੇ ਲਈ ਬੈਸਟ ਹੈ?
ਮੇਰੇ ਲਈ ਸਭ ਤੋਂ ਬੈਸਟ ਹੈ ਪੰਜਾਬੀ, ਕਿਉਂਕਿ ਉਹਦੇ ਵਿੱਚ ਸਾਡੇ ਬਾਬਿਆਂ ਦੀ ਗੁਰਬਾਣੀ ਲਿਖੀ ਹੁੰਦੀ ਆ। ਅਤੇ ਅੱਜ ਜੋ ਹੋਇਆ ਬਈ ਕਿ ਅ- ਅਸੀਂ ਤਾਂ ਅੱਜ ਲੇਟ ਆਏ, ਪਰ ਜਿਹੜਾ ਕੁਝ ਉਸਨੇ ਦਰਸ਼ਨ ਕੀਤਾ, ਜਿਵੇਂ ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾਨਾਂ ਦੀ, ਉਹਦੇ ਤੋਂ ਮੈਨੂੰ ਮਤਲਬ ਕਿ ਇੰਨ- ਖੁਸ਼ੀ ਮਿਲੀ ਕਿ ਬਾਬਾ ਜੀ ਹੋਵੇ ਤਾਂ ਹਰ ਜਗ੍ਹਾ ਸੌਖੀ ਹੁੰਦੇ ਸਿਰਫ।
ਕਿਹੜੀ ਕਿਹੜੇ ਸਕੂਲ 'ਚ ਪੜ੍ਹਦਾ ਹੈ?
ਖਾਲਸਾ।
ਪੂਰਾ ਨਾਮ ਬੋਲ।
Khalsa Model Senior Secondary School.
Very good.